I R S ਅਫਸਰ ਹਰਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ PGI ਤੋਂ ਰਵਾਨਾ ਕਰ ਦਿੱਤਾ ਹੈ। ਪਰਿਵਾਰ ਮ੍ਰਿਤਕ ਦੇਹ ਨੂੰ ਲੈ ਕੇ ਘਰ ਪਹੁੰਚਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਸਾਫ਼ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਸ਼ਨੀਵਾਰ ਨੂੰ chandigarh ਅਦਾਲਤ ਦੇ ਵਿੱਚ I R S ਅਫਸਰ ਹਰਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਪੰਜਾਬ ਪੁਲਿਸ ਦੇ ਸੇਵਾ ਮੁਕਤ AIG Malwinder Singh Sidhu ਦੇ ਵੱਲੋਂ ਆਪਣੇ ਜਵਾਈ ਹਰਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਇਹ ਘਟਨਾ ਉਸ ਸਮੇਂ ਵਾਪਰੀ ਸੀ ਜਦੋਂ I R S ਅਫਸਰ ਹਰਪ੍ਰੀਤ ਸਿੰਘ ਆਪਣੀ ਪਤਨੀ ਦੇ ਨਾਲ ਚੱਲ ਰਹੇ ਤਲਾਕ ਦੇ ਕੇਸ ਸੰਬੰਧੀ ਕਾਉਂਸਲਿੰਗ ਦੇ ਲਈ chandigarh ਅਦਾਲਤ ਦੇ ਵਿੱਚ ਪਹੁੰਚਿਆ ਸੀ। ਉਸ ਸਮੇਂ ਸੇਵਾ ਮੁਕਤ AIG Malwinder Singh Sidhu ਨੇ ਆਪਣੇ ਪਿਸਤੌਲ ਦੇ ਨਾਲ ਹਰਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ ਸੀ।
I R S ਅਫਸਰ ਹਰਪ੍ਰੀਤ ਸਿੰਘ, ਜਿਨ੍ਹਾਂ ਦੀ ਬੀਤੇ ਦਿਨੀ ਡੈਥ ਹੋ ਚੁੱਕੀ ਸੀਗੀ, ਮਾਲਵਿੰਦਰ ਸਿੰਘ ਸਿੱਧੂ ਜੋ AIG ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੋਲੀਆਂ ਚਲਾਈ ਗਈ, ਫਾਇਰਿੰਗ ਕੀਤੀ ਗਈ ਸੀਗੀ ਕੋਰਟ ਵਿੱਚ, ਕੇਸ ਦੌਰਾਨ ਮੌਤ ਹੋ ਚੁੱਕੀ ਗਈ। ਅੱਜ ਉਹਨਾਂ ਨੂੰ ਵਾਪਸ ਘਰੇ ਲੈ ਕੇ ਜਾਇਆ ਜਾ ਰਿਹਾ। ਸੋ ਲਾਸਟ ਕ੍ਰਮੇਸ਼ਨ ਉਹ ਕੀਤਾ ਜਾਊਗਾ, ਅੰਤਿਮ ਸੰਸਕਾਰ ਕੀਤਾ ਜਾਊਗਾ। ਸੋ ਉਹਨਾਂ ਦੀ ਫੈਮਿਲੀ ਨਾਲ ਨੇ, ਉਹਨਾਂ ਦੇ ਫਾਦਰ ਸਾਹਿਬ ਨਾਲ ਨੇ। ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਪੀਜੀਆਈ ਤੋਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਸੋ ਫੈਮਿਲੀ, ਉਹਨਾਂ ਦੀ ਪੂਰੀ ਫੈਮਿਲੀ ਨਾਲ ਆ ਉਹਨਾਂ ਦੇ। ਸੋ ਲਾਸਟ ਕ੍ਰਮੇਸ਼ਨ ਦੇ ਲਈ ਲੈ ਕੇ ਜਾ ਰਿਹਾ ਹਰਪ੍ਰੀਤ ਸਿੰਘ ਜੋ ਹਰਪ੍ਰੀਤ ਸਿੰਘ ਜੋ I R S ਅਫਸਰ ਨੇ, ਜਿਨ੍ਹਾਂ ਦੀ ਬੀਤੇ ਦਿਨੀ ਕੋਰਟ ਦੇ ਵਿੱਚ ਪੇਸ਼ੀ ਦੌਰਾਨ ਡੈਥ ਹੋ ਚੁੱਕੀ ਸੀਗੀ। ਸੋ ਉਹਨਾਂ ਦੇ ਫਾਦਰ ਬੈਠੇ ਨੇ ਨਾਲ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰ ਦੇ ਨਾਲ ਵੀ। ਸੋ chandigarh ਦੇ ਵਿੱਚ ਕੋਰਟ ਦੇ ਵਿੱਚ ਡਿਸਟ੍ਰਿਕਟ ਕੋਰਟ ਸੀ, ਜਿੱਥੇ ਉਹਨਾਂ ਦਾ ਕੇਸ ਲੱਗਿਆ ਹੋਇਆ ਸੀਗਾ ਆਪਣੀ ਫੈਮਿਲੀ ਦੇ ਨਾਲ। ਸੋ ਉਸ ਦੇ ਚੱਲਦੇ ਉਹਨਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। I R S ਅਫਸਰ ਨੇ ਹਰਪ੍ਰੀਤ ਸਿੰਘ, ਉਹਨਾਂ ਦੀ ਬੋਡੀ ਨੂੰ, ਡੈੱਡ ਬੋਡੀ ਨੂੰ ਲੈ ਕੇ ਜਾਇਆ ਜਾ ਰਿਹਾ। ਸੋ ਡੈੱਡ ਬੋਡੀ ਅੱਜ ਪੀਜੀਆਈ chandigarh ਤੋਂ ਉਹਨਾਂ ਦੇ ਘਰ ਲੈ ਕੇ ਜਾਈ ਜਾਏਗੀ। ਸੋ ਤਸਵੀਰਾਂ ਦੇਖ ਰਹੇ ਹੋ ਤੁਸੀਂ। ਸੋ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਨੇ, ਉਹਨਾਂ ਦੇ ਫਾਦਰ ਸਾਹਿਬ ਵੀ ਨਾਲ ਨੇ। ਅੱਜ ਪਰਿਵਾਰ ਵੱਲੋਂ ਡੈੱਡ ਬੋਡੀ ਘਰੇ ਲੈ ਕੇ ਜਾਈ ਜਾ ਰਹੀ ਹੈ। chandigarh ਕੋਰਟ ਦੇ ਵਿੱਚ ਪੇਸ਼ੀ ਦੌਰਾਨ, ਡਿਸਟ੍ਰਿਕਟ ਕੋਰਟ chandigarh ਦੇ ਵਿੱਚ ਪੇਸ਼ੀ ਦੌਰਾਨ ਗੋਲੀ ਲੱਗ ਗਈ ਸੀ, ਜਿੱਥੇ ਇਹਨਾਂ ਦੀ ਮੌਤ ਹੋ ਗਈ। I R S ਅਫਸਰ ਸੀ ਹਰਪ੍ਰੀਤ ਸਿੰਘ, ਜਿਨ੍ਹਾਂ ਦਾ ਅੱਜ ਲਾਸਟ ਕ੍ਰਮੇਸ਼ਨ ਕੀਤਾ ਜਾਏਗਾ। ਸੋ ਉਸ ਦੀ ਪਰਿਵਾਰ ਡੈੱਡ ਬੋਡੀ ਲੈ ਕੇ ਜਾਇਆ ਜਾ ਰਿਹਾ, ਪਰਿਵਾਰ ਡੈੱਡ ਬੋਡੀ ਲੈ ਕੇ ਘਰ ਨੂੰ ਵਾਪਸ ਜਾ ਰਿਹਾ। ਸੋ ਫਾਦਰ ਨਾਲ ਨੇ, ਉਹਨਾਂ ਦੇ ਰਿਸ਼ਤੇਦਾਰ ਤਮਾਮ ਨਾਲ ਨੇ। ਪਰਿਵਾਰ ਵੱਲੋਂ ਕਿਤੇ ਨਾ ਕਿਤੇ ਜੋ ਦੁੱਖ ਆ ਜ਼ਰੂਰ ਜ਼ਾਹਰ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਪਰਿਵਾਰ ਵੱਲੋਂ ਖੈਰ ਕਿਸੇ ਤਰ੍ਹਾਂ ਦੀ ਸਟੇਟਮੈਂਟ ਦੇਣ ਤੋਂ ਗੁਰੇਜ਼ ਕੀਤਾ ਜਾ ਰਿਹਾ। ਸੋ ਅੰਤਿਮ ਵਿਦਾਇਗੀ ਕੀਤੀ ਜਾ ਰਹੀ ਹੈ। ਸੋ ਫਾਦਰ ਦੇਖ ਸਕਦੇ ਹੋ, ਅੱਖਾਂ ਭਰ ਆਈਆਂ ਨੇ ਪਰਿਵਾਰ ਦੀਆਂ। ਫਿਲਹਾਲ ਉਹਨਾਂ ਨੂੰ ਲਿਜਾਇਆ ਜਾ ਰਿਹਾ, chandigarh ਪੀਜੀਆਈ ਤੋਂ ਲੈ ਕੇ ਜਾ ਰਹੇ ਨੇ। ਦੀਆਂ ਤਸਵੀਰਾਂ ਨੇ।
ਸੋ ਡੈੱਡ ਬੋਡੀ ਹਰਪ੍ਰੀਤ ਸਿੰਘ, ਜੋ ਆਈਆਰਐਸ ਅਫਸਰ ਸੀਗੇ, ਜਿਨ੍ਹਾਂ ਦਾ ਕੋਰਟ ਵਿੱਚ chandigarh ਦੇ ਡਿਸਟ੍ਰਿਕਟ ਕੋਰਟ ਜੋ ਸੈਕਟਰ ਤਰਤਾਲੀ ਵਿੱਚ ਸਥਿਤ ਆ, ਉੱਥੇ ਮੌਤ ਹੋ ਗਈ ਸੀ, ਗੋਲੀ ਲੱਗਣ ਕਰਕੇ ਡੈਥ ਹੋ ਚੁੱਕੀ। ਅੱਜ ਉਹਨਾਂ ਦੀ ਡੈੱਡ ਬੋਡੀ ਨੂੰ ਪੀਜੀਆਈ ਤੋਂ ਲੈ ਕੇ ਜਾਇਆ ਜਾ ਰਿਹਾ। ਸੋ ਪਰਿਵਾਰ ਵੱਲੋਂ ਲਾਸਟ ਕ੍ਰਮੇਸ਼ਨ ਉਹ ਕੀਤਾ ਜਾਊਗਾ। chandigarh ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ਰਵੀ ਜੱਕ।